ਜੀ।
ਜਥੇਦਾਰ ਜੀ, ਤੁਸੀਂ ਪੂਰਾ ਹਲਕਾ ਦੇਖ ਰਹੇ ਹੋ, ਕਿਵੇਂ ਚੱਲ ਰਹੀ ਹੈ ਕੰਪੇਨ?
ਕੰਪੇਨ ਇਦਾਂ ਜੀ ਕਿ ਜਿਹੜੇ ਕਿਤੇ ਨਾ ਕਿਤੇ ਬਹਿਕਾਵੇ ਵਿੱਚ ਆਏ ਸਨ ਪੰਜਾਬ ਦੇ ਲੋਕ, ਉਹ ਬਹਿਕਾਵੇ ਚ ਆਉਣ ਦਾ ਕਾਰਨ ਕੀ ਸੀ? ਨਰਮ ਦਿਲ ਨੇ। ਸਿੱਖ ਸਦਾ ਨਰਮ ਦਿਲ ਆ। ਉਹਨਾਂ ਨੇ ਵੇਖਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਾਂਗ ਸ਼ਾਇਦ ਜ਼ੁਬਾਨ ਦਾ ਪੱਕਾ ਹੋਵੇ ਭਗਵੰਤ ਮਾਨ, ਇਸ ਕਰਕੇ ਉਹਨਾਂ ਨੂੰ ਜਿਹੜੀਆਂ ਉਹ ਵੋਟਾਂ ਪਾਈਆਂ ਸੀ, ਹੁਣ ਪਛਤਾਉਂਦੇ ਨੇ। ਹੁਣ ਇੱਕੋ ਗੱਲ ਹਰ ਜ਼ੁਬਾਨ ਤੇ ਆ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਇੱਕੋ ਗੱਲ ਸਾਰੇ ਵੋਟਰਾਂ ਦੇ ਸਿਰ ਤੇ ਹੁੰਗਾਰਾ ਮਿਲਦਾ।
ਅੱਜ ਚੋਣ ਮੈਦਾਨ ਦੇ ਵਿੱਚ ਦੋ ਮੇਨ ਧਿਰਾਂ ਨੇ, ਇੱਕ ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਸਿਆਸੀ ਧਿਰ ਹੈਗੀ। ਵੱਡਾ ਚੈਲੰਜ ਆ ਅਕਾਲੀ ਦਲ ਨੂੰ ਸਿਆਸੀ ਧਿਰ ਵੱਲੋਂ, ਕਿਵੇਂ ਨਿਪਟ ਰਹੇ ਉਹਨਾਂ ਲੋਕਾਂ ਨਾਲ, ਕਿਵੇਂ ਸਾਂਝ ਤੁਹਾਡੇ ਉਮੀਦਵਾਰ ਇਹਨਾਂ ਉਮੀਦਵਾਰਾਂ ਨੂੰ ਕਿਵੇਂ ਟੱਕਰ ਦੇ ਰਹੇ ਨੇ?
ਦਾਨਸ਼ਮੰਦ, ਫਿਲਾਸਫਰ, ਗੁਣੀ ਗਿਆਨੀ ਲੋਕ ਇਹ ਕਹਿੰਦੇ ਆ ਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਭਗਵੰਤ ਮਾਨ ਦੀ ਕਾਠ ਦੀ ਹਾਂਡੀ ਇੱਕ ਵਾਰ ਚੜ੍ਹੀ ਆ, ਧੜੰਮ ਕਰਕੇ ਡਿੱਗ ਪਈ, ਵਿਰੋਧੀ ਤਾਂ ਹੈ ਹੀ ਨਹੀਂ। ਸ਼੍ਰੋਮਣੀ ਅਕਾਲੀ ਦਲ ਇਕੱਲਾ ਹੀ ਨਾਟ 11 ਵਾਂਗੂ ਗੇੜੇ ਦਿੰਦਾ ਫਿਰਦਾ।
ਕਿਵੇਂ ਹਵਾ ਅਕਾਲੀ ਦਲ ਦੀ ਅੱਜ ਹਲਕੇ ਦੇ ਵਿੱਚ ਤੁਸੀਂ ਵਿਚਰਦੇ ਹੋ, ਕਿਵੇਂ ਜਿੱਤ ਵੱਲ ਨੂੰ ਜਾ ਰਹੇ ਹੋ, ਕੀ ਇਹ ਸੰਦੇਸ਼ ਹੈ ਜੀ?
ਮੈਂ ਇਹਨੂੰ ਥੋੜ੍ਹਾ ਜਿਹਾ ਨੇੜੇ ਤੋਂ ਲੈ ਕੇ ਆਵਾਂ।
ਹਾਂਜੀ।
ਇਹਨਾਂ ਦਾ ਇੱਕ ਉਹ ਦਿੱਲੀ ਦਾ ਨਕਾਰਿਆ ਹੋਇਆ ਆਗੂ ਆ ਜਿਹੜਾ ਕਹਿੰਦਾ ਪੰਜਾਬ ਦੇ ਵਿੱਚ ਸਾਮ ਦਾਮ ਦੰਡ ਭੇਦ, ਕੁਐਸਚਨ ਆਨਸਰ, ਲੜਾਈ ਝਗੜਾ, ਇਦਾਂ ਬੋਲਦਾ ਨਾ ਪੰਜਾਬੀ 'ਚ, ਉਹ ਚੀਜ਼ਾਂ ਕਰਨੀਆਂ ਚਾਹੁੰਦੇ ਨੇ। ਮੈਂ ਦੱਸਣਾ ਚਾਹੁੰਦਾ, ਬਿਹਾਰ ਨਹੀਂ, ਇਹ ਪੰਜਾਬ ਦੇ ਅਣਖੀ ਲੋਕਾਂ ਦਾ ਅਣਖੀਲਾ ਖੂਨ ਆ, ਭੁਲੇਖੇ 'ਚ ਨਾ ਰਹੀਂ, ਨੱਕ ਥਾਈਂ ਪਾਣੀ ਪਿਆ ਦੇਣਗੇ।
ਦੇਖਿਆ ਜਾਵੇ ਲੋਕ ਬੜੇ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਲੜ ਰਹੇ ਨੇ, ਆਪਣੇ ਏਰੀਏ ਵਿੱਚ ਕੋਈ ਵੀ ਇਸ ਤਰ੍ਹਾਂ ਦੀ 21 19 ਨਹੀਂ ਵਾਰਦਾਤ ਹੋਈ। ਕੀ ਲੀਡਰ ਵੀ ਇਸ ਤਰ੍ਹਾਂ ਦੀ ਲੋਕਾਂ ਨੂੰ, ਆਪਣੇ ਸਮਰਥਕਾਂ ਨੂੰ, ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਅਪੀਲ ਕਰਨਗੇ ਕਿ ਸ਼ਾਂਤਮਈ ਤਰੀਕੇ ਨਾਲ ਚੋਣ ਲੜੀ ਜਾਵੇ ਜੀ?
ਮੈਂ ਸਭ ਤੋਂ ਪਹਿਲਾਂ ਇੱਕੋ ਗੱਲ ਕਹਿਣਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੌਵੇਂ ਨਾਨਕ ਜੀ ਦਾ ਇੱਕ ਬਚਨ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਕਿਸੇ ਨੂੰ ਡਰਾਉਣਾ ਪਾਪ ਹੈ, ਕਿਸੇ ਤੋਂ ਡਰਨਾ ਬੁਜ਼ਦਿਲੀ, ਕਾਇਰ ਤੇ ਡਰਪੋਕਤਾ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅਮਨ ਸ਼ਾਂਤੀ ਬਣਾਈ ਰੱਖੋ। ਪਰ ਮੌਜੂਦਾ ਸੱਤਾ ਸਰਕਾਰ ਵਾਲੇ ਜਿਹੜੇ ਨੇ, ਮੈਂ ਕੱਲ੍ਹ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੈਨਰਾਂ ਤੇ ਆਪਦੇ ਸਟਿੱਕਰ ਲਾ ਲਾ ਕੇ ਉਮੀਦਵਾਰਾਂ ਦੇ ਮੂੰਹ ਲੁਕੋਈ ਜਾਂਦੇ ਨੇ। ਇਦਾਂ ਗੱਲ ਬਣਨੀ ਨਹੀਂ। ਸ਼ਾਂਤੀ, ਅਮਨ ਸ਼ਾਂਤੀ ਰੱਖਣਾ ਬਹੁਤ ਜ਼ਰੂਰੀ ਆ। ਮੈਂ ਪੂਰਾ ਅਮਨ ਅਮਾਨ ਦਾ ਹਾਮੀ ਆ ਤੇ ਅਮਨ ਅਮਾਨ ਦੀ ਅਪੀਲ ਕਰਦਾ।
ਇਹ ਸਨ ਜਥੇਦਾਰ ਨਾਥ ਸਿੰਘ ਜੀ ਹਮੀਦੀ, ਹਲਕਾ ਮਹਿਲ ਕਲਾਂ ਤੋਂ, ਜ਼ੋਨ ਫਤਿਹਗੜ੍ਹ ਪੰਜਗਰਾਈਂ ਤੋਂ ਕੁਲਦੀਪ ਸਿੰਘ ਕੀਪੇ ਦੇ ਚੋਣ ਪ੍ਰਚਾਰ ਲਈ ਇੱਥੇ ਪਹੁੰਚੇ ਸਨ।
ਵਾਹਿਗੁਰੂ ਜੀ ਕਾ ਖਾਲਸਾ,
Kora Sach, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਸਾਂ ਭਰੇ ਹੱਥ, ਦੁਆਵਾਂ ਭਰੇ ਹੱਥ ਸਾਡੇ ਬੱਚੇ ਦੇ ਸਿਰ ਤੇ ਨੇ, ਸਾਡੇ ਬੱਚੇ ਦੇ ਨਾਲ ਤੁਹਾਡੀਆਂ ਦੁਆਵਾਂ ਨੇ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੜੇ ਅਦਬ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ। ਚੜ੍ਹਦੀ ਕਲਾ ਨਾਲ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਕੰਡੇ ਨੂੰ ਫੁੱਲ ਕਹਿਣਾ ਨਿੰਦਿਆ ਹੁੰਦੀ ਆ ਤੇ ਫੁੱਲ ਨੂੰ ਫੁੱਲ ਕਹਿਣਾ ਖੁਸ਼ਾਮਦ ਨਹੀਂ ਹੁੰਦੀ, ਉਹ ਸੱਚ ਹੁੰਦਾ। ਤੁਹਾਡਾ ਨੌਜਵਾਨ ਦੋਹਤਰਾ ਹੈ, ਤੁਹਾਡਾ ਨੌਜਵਾਨ ਭਾਣਜਾ ਹੈ। ਗੁਰੂ ਪਿਆਰਿਓ, ਗੱਲ ਹੁਣ ਨਾਨਕਿਆਂ ਤੇ ਆ ਕੇ ਖੜ ਗਈ, ਗੱਲ ਨਾਨਕਿਆਂ ਤੇ ਆ ਕੇ ਖੜ ਗਈ। ਵਿਧਾਇਕ ਨੂੰ ਤੁਸੀਂ ਦੋ ਵਾਰ ਮੌਕਾ ਦੇਤਾ ਤੇ ਕਿਸੇ ਨਾਨੀ ਮਾਮੀ ਨੂੰ 1000 ਰੁਪਇਆ ਦਿੱਤਾ ਹੋਵੇ ਤਾਂ ਹੱਥ ਖੜਾ ਕਰਕੇ ਕਹੋ ਨਾ। ਤੁਹਾਡਾ ਦੋਹਤਾ, ਤੁਹਾਡਾ ਭਾਣਜਾ ਐਮਐਲਏ ਕੁਲਵੰਤ ਪੰਡੋਰੀ, ਉਹ ਤੁਹਾਡੇ ਨਾਲ ਵਾਅਦਾ ਕਰਕੇ ਗਿਆ, ਮਾਮੀ 1000 ਰੁਪਇਆ ਦੇਵਾਂਗੇ, ਨਾਨੀ 1000 ਰੁਪਇਆ ਦੇਵਾਂਗੇ। ਕੁਲਵੰਤ, ਅੱਜ ਤਾਂ ਤੂੰ ਹਰ ਮਾਮੀ ਦਾ, ਹਰ ਨਾਨੀ ਦਾ, ਹਰ ਮਾਸੀ ਦਾ 48,000 ਰੁਪਏ ਦਾ ਕਰਜ਼ਦਾਰ ਹੈ, 48,000 ਦਾ ਕਰਜ਼ਦਾਰ ਹੈ। ਆਓ ਛੱਡੋ ਯਾਰ, ਨਕਾਰੇ ਲੋਕਾਂ ਨੂੰ, ਨਾ ਕਾਬਲ ਲੋਕਾਂ ਨੂੰ ਨਿੰਦਣ ਦਾ ਕੀ ਫਾਇਦਾ? ਕੰਧ 'ਚ ਸੋਟੀਆਂ ਮਾਰ ਲੀਆਂ ਜਾਂ ਇਦਾਂ ਦੀ ਨਿੰਦਿਆ ਕਰ ਲਈ, ਇਹ ਨਿੰਦਿਆ ਨਹੀਂ, ਇਹ ਸੱਚ ਆ। ਮੈਂ ਨਹੀਂ ਇੱਧਰ ਜਾਣਾ। ਕਿਉਂ ਨਹੀਂ ਜਾਣਾ? ਆਪੇ ਫਾਤੜੀਏ, ਤੈਨੂੰ ਕੌਣ ਛਡਾਵੇ। ਐਵੇਂ ਸਾਡੀਆਂ ਬੀਬੀਆਂ ਭੈਣਾਂ ਨੇ ਹਜ਼ਾਰ ਹਜ਼ਾਰ ਰੁਪਏ ਪਿੱਛੇ ਉਹ ਚੁਣ ਲਏ, ਬਿਲਕੁਲ ਗੈਰ ਤਜਰਬੇਕਾਰ। ਮੈਂ ਇਦਾਂ ਵੱਲ ਜਾਣਾ ਹੀ ਨਹੀਂ। ਦੋ ਗੱਲਾਂ ਨੇ ਤੁਹਾਡੀ ਸੋਚ ਤੇ, ਤੁਹਾਡੀ ਸੋਚ ਤੇ ਕੀ ਚੱਲ ਰਿਹਾ, ਤੁਹਾਡੇ ਹਿਰਦੇ 'ਚ ਕੀ ਚੱਲ ਰਿਹਾ, ਇਹ ਤੁਹਾਡੀ ਨੈਗੇਟਿਵਿਟੀ ਤੇ ਪੋਜ਼ਿਟਿਵਿਟੀ ਨੂੰ ਇਹਨੇ ਦਰਸਾਉਣਾ। ਮੇਜ਼ ਤੇ ਧਰਿਆ ਗਲਾਸ ਪਾਣੀ ਦਾ, ਕੱਚ ਦਾ, ਉਹਦੇ ਵਿੱਚ ਅੱਧਾ ਪਾਣੀ ਭਰਿਆ ਹੋਇਆ ਤੇ ਅੱਧਾ ਖਾਲੀ ਆ। ਜਿਹੜੇ ਚੜ੍ਹਦੀ ਕਲਾ ਵਾਲੇ ਲੋਕ ਨੇ, ਉਹਨਾਂ ਨੂੰ ਪੁੱਛੋ ਕਿ ਆ ਮੈਂ ਮੇਜ਼ ਤੇ ਪਿਆ ਗਲਾਸ ਕੀ ਹੈ? ਉਹ ਕਹਿੰਦੇ ਇਹ ਗਲਾਸ ਪਾਣੀ ਦਾ ਅੱਧਾ ਭਰਿਆ ਹੋਇਆ। ਤੇ ਜਿਹੜੇ ਢਹਿੰਦੀ ਕਲਾ ਵਾਲੇ ਨੇ, ਨੈਗੇਟਿਵਿਟੀ ਵਾਲੇ ਨੇ, ਉਹ ਕਹਿਣਗੇ ਇਹ ਗਲਾਸ ਪਾਣੀ ਦਾ ਅੱਧਾ ਹੈ, ਉਹਨੂੰ ਅੱਧਾ ਖਾਲੀ ਦੀਂਹਦਾ, ਭਰਿਆ ਹੋਇਆ ਦੀਂਹਦਾ ਨਹੀਂ। ਅਸੀਂ ਭਰੀਆਂ ਹੋਈਆਂ ਚੀਜ਼ਾਂ ਵੇਖਣੀਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਅਣਜਾਣ ਲੋਕਾਂ ਤੋਂ 50 ਸਾਲ ਅੱਗੇ ਦਾ, 50 ਸਾਲ ਅੱਗੇ ਦੀ ਥਾਟ ਰੱਖਦੇ ਨੇ, ਦਿਮਾਗ ਰੱਖਦੇ ਨੇ, ਸੋਚ ਰੱਖਦੇ ਨੇ, ਪਲਾਨ ਬਣਾਉਂਦੇ ਨੇ। ਉਹਨਾਂ ਦਾ ਵਿਜ਼ਨ ਕੀ ਹੈ, ਇਹ ਅਸੀਂ ਸੋਚਣਾ। ਬਸ ਇੱਕੋ ਗੱਲ ਕਹਾਂ, ਕਿਸਾਨ ਭਰਾਵਾਂ ਲਈ, ਕਿਸਾਨ ਭਰਾਵਾਂ ਲਈ ਟਿਊਬਵੈੱਲ ਕਨੈਕਸ਼ਨ ਦਿੱਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਸਾਡੀਆਂ ਸੁਸਾਇਟੀਆਂ ਬਣਾਈਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ, ਤੁਹਾਡੀ ਅਕਾਲੀ ਦਲ ਦੀ ਸਰਕਾਰ ਨੇ। ਤੁਹਾਨੂੰ ਫੋਕਲ ਪੁਆਇੰਟ ਦਿੱਤੇ ਤੁਹਾਡੀ ਅਕਾਲੀ ਦਲ ਦੀ ਸਰਕਾਰ ਨੇ। ਤੁਹਾਨੂੰ ਕੋਕੋ ਪੰਪ ਦਿੱਤੇ ਤੁਹਾਡੀ ਅਕਾਲੀ ਦਲ ਦੀ ਸਰਕਾਰ ਨੇ। ਤੁਹਾਡੇ ਹਰ ਪਿੰਡ ਦੇ ਵਿੱਚ ਦਾਣਾ ਮੰਡੀ ਦਿੱਤੀ ਤੁਹਾਡੀ ਅਕਾਲੀ ਦਲ ਦੀ ਸਰਕਾਰ ਨੇ। ਤੁਹਾਡੇ ਇੱਕ ਗ੍ਰਿਡ ਤੇ 20-20 ਪਿੰਡ ਹੁੰਦੇ ਸੀ, ਪੰਜ ਪੰਜ ਪਿੰਡਾਂ, ਸੱਤ ਸੱਤ ਪਿੰਡਾਂ 'ਚ ਗ੍ਰਿਡ ਦਿੱਤੇ ਤੁਹਾਡੀ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਤਹੱਈਆ ਕੀਤਾ ਸੀ ਕਿ ਪੰਜਾਬ ਨੂੰ 24 ਘੰਟੇ ਸਰਪਲਸ ਬਿਜਲੀ ਦੇ ਕੇ, 24 ਘੰਟੇ ਬਿਜਲੀ ਦੇ ਕੇ ਸਰਪਲਸ ਸੂਬਾ ਬਣਾਵਾਂਗੇ। ਬਣਾਇਆ ਜੱਟ ਨੇ। ਉਹਨਾਂ ਨੇ ਕਿਹਾ ਕਿ ਅਸੀਂ ਇਹ ਸਾਰੀਆਂ ਸਹੂਲਤਾਂ ਦੇਣ ਦੇ ਨਾਲ ਨਾਲ ਸਾਡੇ ਕਿਰਤੀ ਲੋਕਾਂ ਲਈ, ਮਜ਼ਦੂਰ ਲੋਕਾਂ ਲਈ, ਐਸਸੀ ਬੀਸੀ ਲੋਕਾਂ ਲਈ ਆਟਾ ਦਾਲ ਸਕੀਮ ਦਿੱਤੀ। 35 ਕਿਲੋ ਕਣਕ ਇੱਕ ਨੂੰ ਮਿਲਦੀ ਸੀ, ਅੱਜ ਹੈ ਕੋਈ 35 ਕਿਲੋ ਵਾਲੀ? ਬੀਬੀਓ ਸ਼ਾਂਤ ਹੋਇਓ, ਅੱਜ ਕੋਈ ਹੈ? ਸਾਡੀਆਂ ਬੇਟੀਆਂ ਜਿਹੜੀਆਂ 3 ਕਿਲੋਮੀਟਰ ਦੇ ਘੇਰੇ ਤੋਂ ਦੂਰੀ ਤੇ ਜਾ ਕੇ ਸਕੂਲਾਂ ਵਿੱਚ ਪੜ੍ਹਦੀਆਂ ਸਨ, ਪਲੱਸ 1 ਤੇ ਪਲੱਸ 2 ਦੀਆਂ, ਮਾਤਾ ਭਾਗੋ ਜੀ ਦੀ ਸਕੀਮ ਅਧੀਨ ਉਹਨਾਂ ਨੂੰ ਸਾਈਕਲ ਦਿੱਤੇ। ਉਦੋਂ ਬਾਅਦ ਆਇਆ ਕਦੇ ਕੋਈ ਸਾਈਕਲ ਤੁਹਾਡੇ ਪਿੰਡ 'ਚ? ਸਾਈਕਲ ਛੱਡੋ, ਕਿਤੇ ਡੰਡੇ ਨਾਲ ਰੇੜਾ ਆਪਾਂ ਬਣਾ ਕੇ ਟਾਇਰ ਸਾਈਕਲ ਦਾ ਭਜਾਉਂਦੇ ਸੀ, ਇਦਾਂ ਦਾ ਕੋਈ ਕੱਲਾ ਸਿੰਗਲ ਟਾਇਰ ਆਇਆ? ਫਿਰ ਉਸ ਤੋਂ ਬਾਅਦ ਹਰ ਕਿਸਾਨ ਦੇ ਜਿਹਦੇ ਖੇਤ ਵਿੱਚ ਇੱਕ ਕਨੈਕਸ਼ਨ ਆ, ਉਹਨੂੰ 2 ਲੱਖ ਰੁਪਏ ਦੀ ਪੈਨਸ਼ਨ ਲਾਤੀ ਸਾਲ ਦੀ। ਕਿਵੇਂ? ਕਿ ਜੇਕਰ ਬਿਜਲੀ ਦੇ ਬਿੱਲ ਭਰਨੇ ਪੈਣ, ਸਾਡੇ ਕਨੈਕਸ਼ਨ 15-20 ਦੇ ਹੁੰਦੇ ਨੇ, ਸਾਡੀ 25 ਦੀ ਮੋਟਰ ਪਾਈ ਹੁੰਦੀ ਹੈ। ਸਿੱਧੀ ਜੀ ਗੱਲ ਹੈ, ਹਨਾ? ਇਹ ਸਾਰਾ ਕੁਝ ਚੱਲਦਾ ਆ। ਕਦੇ ਪੁੱਛਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਜਿਹੜੀਆਂ ਸਾਡੀਆਂ ਬੇਟੀਆਂ ਸੀ ਉਹਨਾਂ ਲਈ ਸਾਡੇ ਸਾਈਕਲ ਸਕੀਮਾਂ ਤੋਂ ਬਿਨਾਂ ਸਗਨ ਸਕੀਮ ਦਿੱਤੀ, ਸਗਨ ਸਕੀਮ ਦਿੱਤੇ, ਕਿਤਾਬਾਂ, ਵਜ਼ੀਫੇ, ਵਰਦੀਆਂ। ਇੱਕ ਕਾਗਜ਼ ਲੈ ਲਈਏ, ਇੱਕ ਪੈਨ ਲੈ ਲਈਏ, ਸ਼੍ਰੋਮਣੀ ਅਕਾਲੀ ਦਲ ਦੀ ਸਮੇਂ-ਸਮੇਂ ਦੀ ਸਰਕਾਰ ਦੇ ਵਿਕਾਸ ਕਾਰਜਾਂ ਨੂੰ ਲਿਖੀਏ, ਕਾਂਗਰਸ ਦੇ ਸਰਕਾਰ ਦੇ ਵਿਕਾਸ ਕਾਰਜਾਂ ਨੂੰ ਲਿਖੀਏ। ਅੱਜ ਆਮ ਆਦਮੀ ਪਾਰਟੀ ਜਿਹੜੀ ਝੂਠ ਦੀ ਬਿਨਾਂ ਤੇ ਖੜੀ ਹੋਈ, ਉਹਦੇ ਅਸੀਂ ਲਿਖਣ ਲੱਗ ਜਾਈਏ ਤਾਂ ਸਾਡੇ ਆਪ ਦੀ, ਤੁਹਾਡੀ ਆਪਣੀ ਸਰਕਾਰ ਦੇ ਕਾਰਜ ਨੇ ਜਿਹੜੇ ਕਾਗਜ਼ ਮੁੱਕ ਜਾਣਗੇ, ਉਹ ਕਾਰਜ ਨਹੀਂ ਮੁੱਕਦੇ। ਕਾਂਗਰਸ ਵਾਲੇ ਥੋੜੀ ਜਿਹੀ ਦੂਰ ਜਾ ਕੇ ਦਮ ਤੋੜ ਜਾਣਗੇ। ਆਹ ਤਾਂ ਵਿਚਾਰੇ ਕੱਲ ਆਏ ਨੇ ਤੇ ਅੱਜ ਚਲੇ ਗਏ, ਇਹਨਾਂ ਦਾ ਤਾਂ ਨਾਂ ਹੀ ਕੀ ਲੈਣਾ, ਛੱਡੋ ਪਰੇ, ਆਪਾਂ ਕਾਹਨੂੰ ਇਹਨਾਂ ਦੀਆਂ ਨਿੰਦਿਆ ਚੁਗਲੀਆਂ 'ਚ ਪੈਣਾ। ਕਿਉਂ ਮਾੜੇ ਨੂੰ ਮਾੜਾ ਕਹਿ ਕੇ ਕੀ ਖੱਟ ਲਾਂਗੇ ਯਾਰ? ਅਸੀਂ ਤਾਂ ਇਹ ਵੇਖਣਾ ਕਿ ਸਾਡੀ ਸਰਕਾਰ ਨੇ ਕੀ ਕੀਤਾ। ਆਓ ਨੌਜਵਾਨਾਂ, ਤੁਹਾਡਾ ਪੁੱਤ ਹੈ, ਤੁਹਾਡਾ ਦੋਹਤਾ ਆ, ਤੁਹਾਡਾ ਭਾਣਜਾ ਆ। ਇੱਕ ਗੱਲ ਕਵਾਂ ਕਿ ਤੁਸੀਂ ਆਹ ਜਿਹੜੀ ਮੁੱਢ ਬੰਨਣਾ ਹੈ ਸ਼੍ਰੋਮਣੀ ਅਕਾਲੀ ਦਲ ਦੀ 2027 ਦੀ ਸਰਕਾਰ ਦਾ, ਇਹ ਬੱਚੇ ਦੇ ਸਿਰ ਤੇ ਦੋਨੇ ਹੱਥ ਰੱਖ ਕੇ ਅਸੀਸ ਦੇ ਦੇਵੋ। ਸਰਦਾਰ ਸੁਖਬੀਰ ਸਿੰਘ ਬਾਦਲ
ਬੋਲੇ ਸੋ ਨਿਹਾਲ।
ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਹੱਥ ਕਰ ਦਿਓ ਮਜ਼ਬੂਤ। ਹਾਂ, ਇਹ ਗੱਲ ਹੈਗੀ ਆ, ਜੋ ਕਹਿਤਾ ਨਾ ਉਹ ਪੁਗਾਉਂਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਹਿਤਾ ਉਹ ਪੁਗਾਉਂਦਾ ਆ। ਕਿਤੇ ਕੱਲਾ ਐਵੇਂ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ। ਦੋ ਗੱਲਾਂ ਕਹਿ ਕੇ ਸਮਾਪਤੀ ਕਰੂੰ। ਮੇਰੇ ਬੱਚੇ ਦੋਨਾਂ ਦੇ ਤੋਲ ਤਲਾਈ ਦੇ ਕੰਮ ਨੇ।
ਉਹਨਾਂ ਨੇ ਕੀ ਕਿਹਾ? ਕਹਿੰਦੇ ਪੰਜਾਬ ਦੇ ਹਰੀਕੇ ਪੱਤਣ ਨੂੰ ਪਿਕਨਿਕ ਹੱਬ ਬਣਾਵਾਂਗੇ। ਉਹ ਜੱਟ ਨੇ ਬਣਾਈ ਵੀ ਇੰਡੀਅਨ ਟੈਕਨੋਲੋਜੀ ਦੀ ਇੱਕ ਛੋਟੀ ਬੱਸ, ਜਿਹਨੂੰ ਕਿਸ਼ਤੀ ਨੁਮਾ ਉਹਦੀ ਨੋਕ ਬਣਾ ਕੇ ਛੱਡੀ। ਟਿੱਚਰਾਂ ਕੀਤੀਆਂ ਇਹਨਾਂ ਨੇ, ਕਹਿੰਦੇ ਨਹੀਂ ਘੁੜਕਾ। ਉਹ ਜੱਟ ਨੇ ਫੇਰ ਕਹਿੰਦਾ ਕੋਈ ਨਹੀਂ, ਫਿਰ ਇਹ ਨਹੀਂ ਪਸੰਦ ਹੋਰ ਸਹੀ, ਫੌਰਨ ਤੋਂ ਮੰਗਾਈ। ਉਹਨੂੰ ਬੰਦ ਕਿਹਨੇ ਕੀਤਾ ਪਤਾ ਕਿਸੇ ਨੂੰ? ਨਵਜੋਤ ਸਿੱਧੂ ਨੇ ਬੰਦ ਕੀਤਾ ਸੀ। ਕਿਉਂ? ਕਿ ਪੰਜਾਬ ਦੇ ਵਿੱਚ ਜਦੋਂ ਪਿਕਨਿਕ ਹੱਬ ਬਣੇਗਾ ਤਾਂ ਸ਼੍ਰੋਮਣੀ ਅਕਾਲੀ ਦਲ ਇਹਨੂੰ ਕੋਈ ਰੋਕਣ ਵਾਲਾ ਨਹੀਂ, ਉਹਨੇ ਬੰਦ ਕੀਤਾ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਸੀ ਕਿ ਐਸੀਆਂ ਸੜਕਾਂ ਬਣਾਵਾਂਗੇ, ਬੰਬ ਸੁੱਟ ਦਿਓ ਟੁੱਟਣਗੀਆਂ ਨਹੀਂ। ਅੱਜ ਉਹ ਸੜਕਾਂ ਤੇ ਬਾਗੀਆਂ ਪਾਉਂਦੇ ਜਾਂਦੇ ਹਾਂ ਅਸੀਂ, ਤੁਸੀਂ ਅਸੀਂ ਸਾਰੇ। ਵੱਡੇ ਵੱਡੇ ਥਰਮਲ ਪਲਾਂਟ ਲਾਏ ਨੇ। ਸੋ ਆਓ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੈਂ ਤੁਹਾਡੇ ਤੋਂ ਨਾ ਮਾਫੀ ਚਾਹੂੰ, ਜੇ ਮਾਫ ਕੀਤਾ ਮੈਂ ਨਾ 120 ਬੂਥ ਤੇ ਜਾਣਾ, ਜੇ ਮਾਫ ਕੀਤਾ ਤਾਂ ਜੈਕਾਰਾ ਲਾ ਦਿਓ ਮਾਫੀ ਦਾ, ਮੈਂ ਤੁਰਨਾ ਇੱਥੋਂ। ਕਰਿਓ ਕਿਰਪਾ, ਮਾਫੀ ਦਾ ਜੈਕਾਰਾ। ਆਓ ਤੱਕੜੀ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਸਾਰੀ ਤਸੱਲੀ ਕਰਾ ਦਿਓ। ਸਾਡੇ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਸਾਡੇ ਚੈਨਲ ਤੋਂ ਪਹੁੰਚੇ ਨੇ, Kora Sach TPS Sandhu ਸਾਹਿਬ, ਉਹਨਾਂ ਦਾ ਧੰਨਵਾਦ। ਸਕਿੰਟ ਇੱਕ ਲਾ ਚੱਕ ਲਿਆ ਲੱਡੂ, ਹੁਣ ਦੇਖਦਾ ਕੀ ਮੈਂ ਲੱਡੂ ਮੂੰਹ ਨੂੰ ਲਾਵਾਂ ਤੇ ਚੱਲਾਂ। ਆਪਾਂ ਰੋਜ਼ ਦੇ ਇੱਥੇ ਰਹਿਣ ਵਾਲੇ ਆ, ਕੋਈ ਚੱਕਰ ਨਹੀਂ, ਗੁਰੂ ਕਿਰਪਾ ਕਰਨ। ਆਓ ਚੜ੍ਹਦੀ ਕਲਾ ਸਾਰਿਆਂ ਨੇ ਲੱਡੂ ਖਾ ਕੇ ਜਾਣਾ। ਜੇ ਮੈਂ ਤੁਰ ਗਿਆ ਹੱਡ ਮਾਸ ਦਾ ਪੁਤਲਾ, ਤੁਰਨਾ ਨਹੀਂ। ਚੜ੍ਹਦੀ ਕਲਾ ਨਾਲ ਤੁਸੀਂ ਇੱਕ ਲੱਡੂ ਕੱਢ ਲਿਓ। ਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ। ਗੱਲ ਬਣੀ ਨਹੀਂ ਯਾਰ, ਕਰ ਰਹੇ ਹੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਣਿਆਂ ਦੇ ਸਿਰ ਤੇ ਮਿਹਰਾਂ ਬਖਸ਼ਿਸ਼ਾਂ ਅਸੀਸਾਂ ਭਰੇ ਹੱਥ ਹੁੰਦੇ ਨੇ, ਉਦੋਂ ਦੁਨੀਆ ਦੀ ਹਰ ਮੁਸ਼ਕਲ ਨੂੰ, ਉਦੋਂ ਦੁਨੀਆ ਦੀ ਹਰ ਮੁਸ਼ਕਲ ਨੂੰ ਸਹਿਜੇ ਹੱਲ ਕੀਤਾ ਜਾਂਦਾ। ਮੈਂ ਸਮਝਦਾ।
ਮੈਂ ਸਮਝਦਾ ਸ਼ਾਂਤੀ ਮੋਹਰਾਂ ਲਾ ਕੇ, ਮੋਹਰਾਂ ਇਦਾਂ ਲਾਇਓ ਬੇਟਾ, ਇਦਾਂ ਪਾਇਓ ਜਿੱਦਾਂ ਤਕੜੇ ਘਰ ਦੇ ਨਿਉਂਦਾ ਪੈਂਦਾ ਹੁੰਦਾ। ਤੁਹਾਡਾ ਦੋਹਤਾ ਹੈ, ਐਦਾਂ ਨਿਉਂਦਾ ਪਾਇਓ। ਮੇਰਾ ਭਰਾ ਜਗਦੇਵ ਸਿੰਘ ਜੀ ਵਿਦੇਸਾ, ਸਰਕਲ ਪ੍ਰਧਾਨ ਤੁਹਾਡੇ ਇਸ ਸ਼ੇਰਪੁਰ ਤੋਂ। ਮੈਂ ਕੱਲਾ ਕੱਲਾ ਨਾਮ ਲਵਾਂ ਨਾ, ਉਹ ਭਾਈ ਵੱਡੀਆਂ ਪਾਵਰਾਂ ਹੁੰਦੀਆਂ ਫੁੱਫੜ ਦੀਆਂ, ਦੀਵੇ ਕੋਲੇ ਫੁੱਫੜ ਕਹਿ ਦੋ ਬੁੱਝ ਜਾਂਦਾ ਦੀਵਾ।